ਮਿਊਂਸਪਲ ਯੂਥ EMPLOYEES federation ਦੇ ਪ੍ਰਧਾਨ ਆਸ਼ੂ ਨਾਹਰ ਵੱਲੋਂ ਅੱਜ ਹੜ੍ਹ ਪੀੜਤ ਲੋਕਾਂ ਲਈ ਸਹਾਇਤਾ ਸਮੱਗਰੀ ਵੰਡਣ ਦੀ ਸ਼ੁਰੂਆਤ ਕੀਤੀ ਗਈ। ਇਸ ਸਹਾਇਤਾ ਵਿੱਚ ਆਟਾ, ਚਾਵਲ, ਪਾਣੀ ਦੀਆਂ ਬੋਤਲਾਂ, ਰਿਫਾਈਨਡ ਤੇਲ ਅਤੇ ਹੋਰ ਕਈ ਜ਼ਰੂਰੀ ਸਮਾਨ ਸ਼ਾਮਿਲ ਹਨ। ਇਹ ਸਮਾਨ ਅਜਨਾਲਾ ਦੇ ਪਿੰਡ ਨਾਨਕਪੁਰਾ ਵਿੱਚ ਸਥਿਤ ਗੁਰਦੁਆਰਾ ਸਾਹਿਬ ਵਿੱਚ ਦਿੱਤਾ ਗਿਆ, ਜਿੱਥੋਂ ਇਸ ਸਮੱਗਰੀ ਨਾਲ ਲੰਗਰ ਤਿਆਰ ਕਰਕੇ ਹੜ੍ਹ ਪੀੜਤ ਪਰਿਵਾਰਾਂ ਨੂੰ ਵੰਡਿਆ ਜਾਵੇਗਾ। ਆਸ਼ੂ ਨਾਹਰ ਨੇ ਕਿਹਾ ਕਿ ਇਹ ਸੇਵਾ ਦਾ ਸਿਲਸਿਲਾ 6 ਦਿਨ ਤੱਕ ਲਗਾਤਾਰ ਚੱਲੇਗਾ ਤਾਂ ਜੋ ਵੱਧ ਤੋਂ ਵੱਧ ਪੀੜਤ ਪਰਿਵਾਰਾਂ ਤੱਕ ਮਦਦ ਪਹੁੰਚ ਸਕੇ।
ਦੇਖੋ ਜੀ, ਅੱਜ ਸਾਡੀ ਪੂਰੀ ਸਮੁੱਚੀ ਟੀਮ ਵੱਲੋਂ, ਮਿਊਂਸਪਲ ਯੂਥ EMPLOYEES federation ਵੱਲੋਂ, ਜਿਹੜੇ ਬਾੜ੍ਹ ਨੇ ਸਾਡੇ ਪੰਜਾਬ ਦਾ ਲੱਕ ਤੋੜਨ ਦੀ ਕੋਸ਼ਿਸ਼ ਕੀਤੀ ਆ, ਮਗਰ ਪੰਜਾਬੀ ਸ਼ੇਰ ਦਿਲ ਵਾਲੇ ਨੇ, ਇਹੋ ਜਿਹੀਆਂ ਆਫਤਾਂ ਤੋਂ ਨਹੀਂ ਡਰਦੇ, ਕਿਉਂਕਿ ਸਾਡੇ ਸਿਰ ਤੇ ਗੁਰੂ ਮਹਾਰਾਜ ਜੀ ਦਾ ਹੱਥ ਹੈ। ਇਹ ਪਵਿੱਤਰ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ ਹੈ, ਉਹਨਾਂ ਦਾ ਆਸ਼ੀਰਵਾਦ ਆ। ਸਾਡਾ ਮਾਲੀ ਨੁਕਸਾਨ ਜ਼ਰੂਰ ਹੋ ਸਕਦਾ ਵਾ, ਮਗਰ ਜਾਨੀ ਨੁਕਸਾਨ ਸਾਡਾ ਕੋਈ ਨਹੀਂ ਹੋਇਆ ਪੰਜਾਬ ਵਾਸੀਆਂ ਦਾ। ਇੰਨਾ ਹੀ ਸ਼ੁਕਰ ਕਰਦੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਅੱਜ ਸਾਡੀ ਸਮੁੱਚੀ ਟੀਮ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਹੜਾ ਕਿ 3 ਦਿਨ ਲਗਾਤਾਰ ਚੱਲੇਗਾ। 3 ਦਿਨ ਸਾਡਾ ਬਾੜ੍ਹ ਪੀੜਤ ਜਿਹੜੇ ਲੋਕ ਨੇ, ਉਹਨਾਂ ਨੂੰ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਏਗਾ। ਜਿਹੜੇ ਉੱਥੇ ਲੰਗਰ ਲੱਗੇ ਨੇ, ਉਸ ਲੰਗਰਾਂ 'ਚ ਵੀ ਆਪਣੇ ਵੱਲੋਂ ਥੋੜ੍ਹਾ ਜੋ ਵੀ ਸਾਡੇ ਕੋਲ ਤਿਲ ਫੁੱਲ ਆ, ਉਹਦਾ ਸਹਿਯੋਗ ਕੀਤਾ ਜਾਏਗਾ। ਸਾਡੀ ਮਿਊਂਸਪਲ ਯੂਥ EMPLOYEE federation ਦੀ ਪੂਰੀ ਟੀਮ ਵੱਲੋਂ ਅੱਜ ਆਟੋ ਵਰਕਸ਼ਾਪ ਦੇ ਪ੍ਰਧਾਨ ਚੇਅਰਮੈਨ ਸਾਹਿਬ ਰਾਜਕੁਮਾਰ ਰਾਜੂ ਜੀ, ਸੈਕਟਰੀ ਰਾਜ ਕਲਿਆਣ ਜੀ, ਟਰੱਕ ਸੁਪਰਵਾਈਜ਼ਰ ਦੀਪਕ ਸੱਭਰਵਾਲ ਜੀ, ਉਸ ਤੋਂ ਇਲਾਵਾ ਸਾਡੇ ਵੱਡੇ ਵੀ ਮੇਰੇ ਭਰਾ ਵਾਈਸ ਪ੍ਰਧਾਨ ਜੁਗਲ ਕਿਸ਼ੋਰ ਲਾਲੀ ਜੀ ਔਰ ਸਾਜਨ ਖੋਸਲਾ ਜੀ ਔਰ ਸਮੁੱਚੀ ਟੀਮ ਜਿੰਨੀ ਵੀ ਹੈ ਸਾਡੀ ਅੰਮ੍ਰਿਤਸਰ ਨਗਰ ਨਿਗਮ ਦੀ, ਅੱਜ ਮਾਣਯੋਗ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਹਿਰ ਦੀ ਵੀ ਸੇਵਾ ਕਰ ਰਿਹਾ ਔਰ ਲੋਕਾਂ ਦੀ ਵੀ ਸੇਵਾ ਕਰ ਰਿਹਾ ਵਾ। ਜੇ ਇਹ ਮੰਨ ਲਓ ਜਿਸ ਦਿਨ ਪਾਣੀ ਥੱਲੇ ਹੋ ਗਿਆ, ਉਸ ਦਿਨ ਅਸੀਂ ਹੱਥੀਂ ਸੇਵਾ ਕਰਨ ਵੀ ਜਾਵਾਂਗੇ, ਚਾਹੇ ਸਾਨੂੰ ਉੱਥੇ ਝਾੜੂ ਮਾਰਨਾ ਪਵੇ, ਚਾਹੇ ਮਿੱਟੀ ਚੁੱਕਣੀ ਪਵੇ, ਕਿਸੇ ਪ੍ਰਕਾਰ ਦੀ ਵੀ ਸੇਵਾ ਜਿਹੜੀ ਹੋਏਗੀ, ਸਾਡੀ ਟੀਮ ਪੂਰੀ ਆਪਣੇ ਵੱਲੋਂ ਤਨਦੇਹੀ ਦੇ ਨਾਲ ਅਤੇ ਮਿਹਨਤ ਦੇ ਨਾਲ ਉੱਥੇ ਜਾ ਕੇ 5-7 ਦਿਨ ਸੇਵਾ ਵੀ ਕਰਕੇ ਆਏਗੀ।
ਮਿਊਂਸੀਪਲ ਆਟੋ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਮੇਰੇ ਵੀਰ ਆਸ਼ੂ ਨਾਰ, ਉਹਨਾਂ ਦੇ ਨਾਲ ਰਾਜ ਕਲਿਆਣ ਜੀ, ਰਘੂ ਜੀ, ਦੀਪਕ ਸੱਭਰਵਾਲ ਜੀ, ਚੇਅਰਮੈਨ ਰਾਜ ਕੁਮਾਰ ਜੀ, ਸਾਜਨ ਕੁਮਾਰ ਜੀ, ਰਜੇਸ਼ ਕੁਮਾਰ ਲਾਲੀ ਜੀ, ਸਮੁੱਚੀ ਜਿਹੜੀ ਆਟੋ ਵਰਕਸ਼ਾਪ ਯੂਨੀਅਨ ਦੀ ਟੀਮ ਹੈ, ਮੈਂ ਇਹਨਾਂ ਨੂੰ ਬਹੁਤ ਸਲੂਟ ਕਰਦਾ ਵਾਂ, ਕਿਉਂਕਿ ਇਹ ਉਹ ਟੀਮ ਹੈ ਜਦੋਂ ਜਦੋਂ ਵੀ ਪੰਜਾਬ 'ਚ ਕੋਈ ਆਪਦਾ ਆਈ ਹੈ, ਚਾਹੇ ਉਹ ਕਰੋਨਾ ਕਾਲ ਹੋਇਆ ਵਾ ਜਾਂ ਕਿਸੇ ਤਰ੍ਹਾਂ ਦੀ ਆਪਦਾ ਆਈ ਹੈ, ਇਹ ਟੀਮ ਵੱਧ ਚੜ੍ਹ ਕੇ ਅੱਗੇ ਕੰਮ ਕਰਦੀ ਹੈ। ਹੁਣ ਜਦੋਂ ਪੰਜਾਬ ਦੇ ਵਿੱਚ ਹੜ੍ਹ ਦੇ ਨਾਲ ਜੂਝ ਰਿਹਾ ਵਾ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਇਹ ਲੋਕ ਆਪਣਾ ਯੋਗਦਾਨ ਪਾਉਣ ਜਾ ਰਹੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਇਹਨਾਂ ਨੂੰ ਸਲੂਟ ਕਰਦਾ ਵਾਂ ਕਿ ਇਹ ਉਹ ਟੀਮ ਹੈ ਕਿ ਜਿਹਦੀ ਹਰ ਵੇਲੇ ਸਮਾਜ ਸੇਵਾ ਲਈ ਤਤਪਰ ਰਹਿੰਦੀ ਹੈ। ਹੁਣ ਇਹਨਾਂ ਨੇ ਬੜੇ ਸਿਸਟਮੈਟਿਕਲੀ ਇੱਕ ਕਿਸ਼ਤੀ ਦਾ ਇੰਤਜ਼ਾਮ ਕੀਤਾ ਵਾ, ਟਰਾਲੀਆਂ ਦਾ ਇੰਤਜ਼ਾਮ ਕੀਤਾ, ਸਰਕਾਰੀ ਗੱਡੀਆਂ ਦਾ, ਔਰ ਪੂਰੀ ਟੀਮ ਤਿਆਰ ਕੀਤੀ ਹੈ ਔਰ ਲੋਕਾਂ ਤੱਕ ਰਸਦ ਪਹੁੰਚਾਉਣ ਲਈ, ਰਸਦ ਨਹੀਂ ਖਾਲੀ, ਉਹਦੇ ਵਿੱਚ ਇਹਨਾਂ ਨੇ ਮੱਛਰਦਾਨੀਆਂ, ਤਰਪਾਲਾਂ, ਹੋਰ ਵੀ ਜਿਹੜੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਨੇ, ਉਹ ਸਾਰੇ ਉੱਥੇ ਐਡ ਕੀਤੀਆਂ ਨੇ ਔਰ ਘਰ ਘਰ ਜਾ ਕੇ ਇਹਨਾਂ ਨੇ ਦੇਣੀ ਹੈ। ਮੈਂ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ।